ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਹੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਚੱਲਦੇ ਜੀ ਕੰਮ ਵੀਰੋ ਬਹੁਤ ਵਧੀਆ, ਤੇ ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਹੋ ਰਹੀਆਂ। ਤੇ ਬਾਕੀ ਤੁਹਾਡਾ ਸਾਰਿਆਂ ਦਾ ਹੀ ਸਵਾਗਤ ਹੈ ਜੀ ਮੇਰੇ YouTube channel Sarbjit Mahal Vlogs ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਹੀ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ, ਤੁਹਾਡੇ ਸਾਰਿਆਂ ਦੀ ਕਮਾਈਆਂ ਚੋਂ ਬਣ ਜੀ ਬਰਕਤਾਂ। ਤੇ ਲੋ ਜੀ, ਕਾਫੀ ਦਿਨ ਬਾਅਦ ਖੇਤ ਦੇ ਵਿੱਚ ਇੱਧਰ ਗੇੜਾ ਵੱਜ ਰਿਹਾ, ਜਿੱਥੇ ਬਣ ਰਿਹਾ ਵਿੱਕੀ ਬਾਈਰਾਂ ਦਾ, ਨੇਤਰ ਬਾਈਰਾਂ ਦਾ ਪੋਲਟਰੀ ਫਾਰਮ, ਉੱਥੇ ਹੀ ਘੁੰਮ ਰਿਹਾ ਇਸ ਟਾਈਮ ਮੈਂ ਇੱਥੇ। ਤੇ ਉਹ ਸਾਹਮਣੇ ਆਪਣੀ ਕਣਕ ਦੇਖਦੀ ਜੀ, ਤੇ ਉਹ ਆ ਗਈ ਆਪਣੀ ਮੋਟਰ, ਉਹ ਕੋਠਾ ਮੋਟਰ ਵਾਲਾ, ਤੇ ਆਹ ਪੋਲਟਰੀ ਫਾਰਮ ਬਣ ਰਿਹਾ ਜਿੱਥੇ ਮੈਂ ਘੁੰਮ ਰਿਹਾ। ਚਲੋ ਇਹ ਮੋਟਰ ਪਰ ਆਉਣ ਤੇ ਤਾਂ ਹੁਣ ਰੌਣਕਾਂ ਲੱਗੀਆਂ ਹੀ ਰਹਿਣੀਆਂ, ਕਿਉਂਕਿ ਕੋਈ ਨਾ ਕੋਈ ਬੰਦਾ ਉਰੇ ਹੋਏ ਕਰਨਾ, ਤੇ ਵੀ ਕੋਈ ਡਰ ਭੈ ਨਹੀਂ ਹੁਣ ਉਰੇ ਦਾ, ਜਿੱਕਣਾ ਮਰਜ਼ੀ ਫੋਨ ਕਰਕੇ ਕਿਸੇ ਦੇ ਮੋਟਰ ਵੀ ਬੰਦ ਕਰਾ ਲਓ, ਕੁਛ ਕਰਾ ਲਓ। ਚਲੋ ਬਾਕੀ ਕੰਮ ਆ ਜੀ ਜਿਹੜਾ ਚੱਲ ਰਿਹਾ ਪੂਰਾ। ਮੇਰਾ ਤਾਂ ਹੁਣ ਕਾਫੀ ਦਿਨ ਬਾਅਦ ਇੱਧਰ ਨੂੰ ਗੇੜਾ ਵੱਜਿਆ ਏ, ਤੇ ਚਲੋ ਕੰਮ ਚੱਲੀ ਜਾਂਦੇ ਆ, ਪਿੰਡ ਗੇੜਾ ਵੱਜੀ ਜਾਂਦਾ, ਉੱਧਰ ਤੁਹਾਨੂੰ ਫਸਲਾਂ ਦਿਖਾਤੀਆਂ ਦੀਆਂ। ਤੇ ਹੁਣ ਪਿਛਲੇ ਕੈਮਰੇ ਦੇ ਨਾਲੇ ਤੁਹਾਨੂੰ ਦਿਖਾ ਦੇਣਾ। ਮਹਿਕ ਵੀ ਆਇਆ ਵਾ ਜੀ, ਜਸ਼ਨ ਵੀ, ਤੇ ਨੇਤਰ ਬਾਈ ਵੀ ਬੈਠਾ। ਮਿਸਤਰੀ ਅੱਜ ਆਏ ਵੇ ਨਹੀਂ, ਇਕੱਲਾ ਪਲੰਬਰ ਹੀ ਲੱਗਿਆ ਵਾ ਏ ਬਾਈ। ਚਲੋ ਪਲੰਬਰ ਦਾ ਕੰਮ ਹੋਊਗਾ, ਮੈਨੂੰ ਪਤਾ ਨਹੀਂ ਵੀ ਕਿਆ ਪ੍ਰੋਸੈਸ ਅੱਗੇ। ਹੁਣ ਜਿੱਥੇ ਤੱਕ ਦੇਖਣ ਨੂੰ ਲੱਗਦਾ ਵੀ ਟੀਨਾਂ ਹੀ ਪੈਣ ਤੇ ਰਹਿ ਗਈਆਂ, ਤੇ ਬਾਕੀ ਹੇਠਾਂ ਫਰਸ਼ ਵੀ। ਚਲੋ ਬਾਕੀ ਪਿਛਲੇ ਕੈਮਰੇ ਨਾਲੇ ਤੁਹਾਨੂੰ ਦਿਖਾਉਂਦਾ ਜੀ ਕਿਆ ਪ੍ਰੋਗਰੈਸ ਚੱਲਦਾ। ਮੌਸਮ ਵੀ ਬਹੁਤ ਵਧੀਆ ਸੁਹਾਵਣਾ, ਠੰਡੀ ਠੰਡੀ ਹਵਾ ਚੱਲਦੀ ਹੈ ਜੀ, ਤੇ ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਲੋ ਬਾਈ ਮੌਸਮ, ਤੇ ਇੱਧਰ ਦੇਖੋ ਖੇਤ ਦੇ ਵਿੱਚ ਤੇ ਮਿੱਟੀ ਦੁਬਾਰਾ ਚੱਕਣੀ ਪਈ। ਤੇ ਆ ਗੰਨਾ ਆ ਏ ਬਾਈ ਪਿੱਲਰ ਇੱਕਣਾ ਆ ਲੋ, ਤੇ ਆ ਹੇਠਾਂ ਕੱਲ੍ਹ ਲੱਗੇ ਵੇ ਤੇ ਮਿਸਤਰੀ ਤੇ ਲੇਬਰ ਵਾਲੇ ਜੀ ਦੁਰਮਟ ਮਾਰਨ। ਤੇ ਉਹ ਤੋਂ ਬਾਅਦ ਵਿੱਚੇ ਵਿੱਚ ਲਾਈਨਾਂ ਜਿਹੀਆਂ ਦਿਖਦੀਆਂ, ਜਿੱਕਣਾ ਸਮਝ ਲਓ ਵੀ ਟਰੈਕਟਰ ਘੁਮਾਇਆ ਵਾ ਹੁੰਦਾ ਵਿੱਚ, ਇੱਕਣਾ ਲੱਗਦਾ। ਤੇ ਆ ਲਓ ਆਇਆ ਬਾਈ ਮਿਸਤਰੀ ਨੇ ਆਪਣਾ ਕੰਮ ਪਿੱਲਰਾਂ ਦਾ ਨਿਬੇੜਤਾ, ਤੇ ਉਹ ਸਾਹਮਣੇ ਆਪਣੀ ਕਣਕ ਆ ਗਈ ਜੀ। ਇਹ ਆ ਬੂਟਿਆਂ ਵਾਲੀ ਖੜੀ ਹੈ ਜੀ ਰਾਜੂ ਬਾਈ, ਜਿਹਨੂੰ ਆਪਾਂ ਕਹਿੰਦੇ ਆ ਮਾਲਾ ਰੇਡੀਓ ਬਲੌਗ ਮਾਸੜ, ਤੇ ਉਹਦੇ ਨਾਲ ਜਿਹੜਾ ਅਗਲਾ ਤੰਦਾ ਹੈ ਜੀ ਉਹ ਆਪਣੀ ਕਣਕ ਆ ਗਈ। ਇਹ ਅਲੱਗ-ਅਲੱਗ ਵੀ ਵੈਰਾਈਟੀਆਂ ਬੀਜ ਹੋਈਆਂ ਵੀਰੋ। ਆਹ ਲੇਟ, ਆਹ ਥੋੜ੍ਹੀ ਜਿਹੀ ਜਿਹੜੀ ਉੱਚੀ ਹੈ ਉਹ ਇਹ 'ਤੇ ਲੇਟ ਪਛੇਤੀ, ਤੇ ਉਹ ਜਿਹੜੀ ਆਪਣੀ ਉੱਚੀ ਜੀ ਉਹ ਸਭ ਤੋਂ ਪਛੇਤੀ। ਫਸਲਾਂ ਸਾਰੀ ਇੱਕ ਬਰਾਬਰ ਆ ਵੈਸੇ, ਤਾਲਾ ਜਿਹੜਾ ਜ਼ਮੀਨ ਦਾ ਅੱਗੇ ਪਿੱਛੇ ਬੀਜਣ ਕਰਕੇ ਹੋਇਆ ਵਾ ਵੀ ਉੱਚੀ ਨੀਵੀਂ। ਤੇ ਆਹ ਲਓ ਬਾਈ ਟਰੈਕਟਰ ਵੀ ਉਹ ਖੇਤ ਗੰਨੇ ਵਾਲਾ ਵਾਹ ਵਾਹ ਕੇ ਵਿੱਚੇ ਜਨਰੇਟਰ ਮਟੀਰੀਅਲ, ਤੇ ਉਹ ਬਾਈ ਪਲੰਬਰ ਬਾਈ ਵੀ ਆਪਣਾ ਲੱਗਿਆ ਵਾ। ਤੇ ਉੱਧਰ ਉਹ ਚਾਚਾ ਜੀ ਦੀ ਝੁੰਗੀ, ਜਿਹਨੂੰ ਕਹਿੰਦੇ ਆ ਬਈ ਰਹਿਣ ਸਹਿਣੇ ਕਾ ਮਕਾਨ ਘਰ। ਤੇ ਲੈ ਬਾਈ ਇੱਧਰ, ਹੋਰ ਬਾਈ ਕਿਆ ਹਾਲ ਹੈ? ਠੀਕ ਹੈ। ਦੇਖੀ ਕਿਆ ਗਰੀਸ ਲਾਇਆ ਬਾਈ। ਅੱਛਾ, ਚੱਲ ਚੱਲ ਰਿਹਾ ਪ੍ਰੋਸੈਸ ਹੈ। ਇੱਧਰ ਹਲੋ ਬਾਈ ਸੁੱਤਾ ਹੀ ਪਿਆ ਏ। ਇੰਨਾ ਕੰਮ ਵੀ ਸੌਂ ਗਿਆ
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।
ਨਾ, ਇੰਨਾ ਕੰਮ ਵੀ ਸੌਂ ਗਿਆ ਕਿ
ਯਾਰ ਹੋਰ ਤਰ੍ਹਾਂ ਦੀ ਹਵਾ ਹੀ ਹੋਰ ਤਰ੍ਹਾਂ ਦੀ ਚੱਲੀ ਜਾਂਦੀ ਹੈ।
ਇਹ ਨੌਰਸਾਂ ਚੱਲ ਪਈਆਂ, ਇਹ ਸੁਸਤੀ ਵਾਲਾ ਕੰਮ ਹੋ ਗਿਆ।
ਮੈਨੂੰ ਰਾਤ ਤੇਰੀ ਆਵਾਜ਼ ਹੀ ਸੁਣਦੀ ਤਾਂ ਹੈ ਸੀ, ਮੈਂ ਕਿਹਾ ਪਤਾ ਨਹੀਂ ਕਿੱਥੇ ਫਿਰਦਾ, ਕਿ ਪਹਾੜਾਂ 'ਚ ਗਿਆ ਵਾ ਕਿਤੇ ਤੂੰ।
ਅੱਛਾ, ਇੰਨੀ ਸੁਸਤੀ, ਇੰਨੀ ਸੁਸਤੀ, ਅੰਤਰਜਾਮੀ ਹੋ ਗਿਆ ਤਾਂ।
ਹਾਂ, ਐਂ ਲੱਗਿਆ ਮੈਨੂੰ। ਹੋਰ ਅੰਤਰਜਾਮੀ ਵਾਲਾ ਲਾ ਚਾਹੇ ਕਿੱਦਾਂ ਇੱਧਰ ਬਣਾ ਰਿਹਾ ਆ।
ਹਾਂ ਹਾਂ, ਇੱਧਰ ਦਿਖਾ ਕੇ ਲਾਇਆ ਤੇ ਇੱਕ ਉਹ ਉੱਧਰ ਆ ਗਈ ਰੇਲਵੇ ਸਰਕਾਰੂ। ਆਹ ਦੇਖ,
ਅੱਜ ਬਲੌਗਰਾਂ ਦੀ ਮੀਟਿੰਗ ਹੋ ਗਈ ਉਰੇ।
ਹਾਂ ਲੈ ਫੜ, ਮਿਲੋ ਬਾਈ ਬਾਈ ਨੂੰ ਇੱਧਰ।
ਹਾਂ,
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਨਾ ਤੂੰ ਹੌਲੀ ਚ ਆਇਆ ਕਰ, ਮੋਟਰਸਾਈਕਲ ਤਾਂ ਪਹੀ ਦੀ ਮਿੱਟੀ ਘਟਾਈ ਪੀੜਾ ਅੜਾ ਕੇ।
ਹੌਲੀ ਹੌਲੀ ਉਹਦੀ ਹੈ ਸਪੀਡ ਕਿਹੜੀ ਹੈ?
ਹਾਂ, ਇੰਨੀ ਸਪੀਡ ਨਾਲ।
ਚਾਲੀ ਦੀ ਸਪੀਡ ਹੈ ਸਾਰੀ।
ਨਹੀਂ ਨਹੀਂ, ਇਹ ਰਸਤਾ ਹੌਲੀ ਵਾਲਾ ਹੈ।
ਨਹੀਂ ਕਿ ਨਹੀਂ, ਤੈਨੂੰ ਲੱਗਿਆ ਹੋਣਾ ਹਵਾ ਚੱਲਦੀ ਜ਼ਿਆਦਾ, ਉਹਦੇ ਕਰਕੇ ਫਿਰ ਗਰਦ ਉੱਡਦੀ ਹੁੰਦੀ ਹੈ।
ਕੱਖ ਵੱਢਣ, ਅੱਛਾ, ਕੱਖ ਵੱਢਣ ਆਇਆ ਕਿ ਗੇੜੀ?
ਹੈਂ, ਬਾ ਗੇੜੀਓ ਮਾਰਨ ਆਇਆ ਮਾਂ ਜਸ਼ਨ ਆਇਆ, ਜਸ਼ਨ ਨੂੰ ਮਿਲਿਆ ਮੈਂ ਉੱਧਰ ਤਾਂ ਮਿਲਦਾ ਹੀ ਨਹੀਂ ਹੈ।
ਅੱਛਾ, ਉਹ ਹਾਂ, ਮੈਂ ਵੀ ਬਾਈ ਜੇ ਪਹਿਲਾਂ ਇੱਧਰ ਜਸ਼ਨ ਨੂੰ ਮਿਲੋ ਜੀ, ਇੱਧਰ ਨੂੰ। ਹਾਂ ਚੋਬਰ, ਦੇਖਿਓ ਬਾਈ, ਆਏ ਸਾਡੇ ਪਿੰਡ ਦੇ ਅਸਲੀ ਮੁੰਡੇ ਨਾ ਬਈ। ਦੇਖਿਓ ਤੁਸੀਂ ਇੱਧਰ ਖੇਤਾਂ 'ਚ ਅਣਪਛਾਤੇ ਟਾਈਮ 'ਚ।
ਇਹ ਕਿਤੇ ਲੂ ਲੂੰ ਦੀ
ਤੇਰਾ ਘੁੰਮਣ ਆਣਾ, ਮੈਂ ਕਿਹਾ ਚੱਲ ਇੱਧਰ ਮੁਰਗੀ ਫਾਰਮ ਦੇਖ ਆਉਂਦੇ।
ਅੱਛਾ, ਠੀਕ ਆ ਜਸ਼ਨ, ਕੰਮ ਵਧੀਆ ਚੱਲ ਰਿਹਾ ਨਾ? ਹੈਂ, ਮੈਂ ਕਿਹਾ ਬੋਲਟ ਪਰ ਹੈਂ।
ਖਰਚਾ ਖੁਰਚਾ ਇਹਦਾ
ਅੱਛਾ, ਜਸ਼ਨ ਵਾਲਾ ਬੋਲਟ, ਹਾਏ ਹਾਏ, ਜਿਹਦਾ ਚਲਾਨ ਕਰਾਇਆ ਸੀ ਹੈਂ, ਹੈਨਾ। ਚਲੋ ਕੋਈ ਨਹੀਂ ਬਾਈ, ਇੰਨਾ ਕੁ ਚੱਲਦਾ ਰਹਿੰਦਾ।
ਦੇ ਲੈ ਕਿੰਨੇ ਦੇ
ਤੇ ਆ ਲੈ ਅੰਦਰ ਚੱਲ ਰਿਹਾ ਕੰਮ। ਇਹ ਆ ਦੇਖ ਲੈ ਬਾਈ, ਪਲੰਬਰ ਨੇ ਬਾਈ ਪਾੜੇ ਪਏ ਆ ਇੱਧਰ।
ਮੇਰਾ ਤਾਂ ਕੰਧ ਢੇੜਨੇ ਵਾਲਾ ਕੰਮ ਹੁੰਦਾ ਨਾ, ਪਰ ਆਹ ਫਾਇਦਾ ਹੋ ਗਿਆ ਜਿਹੜੀ ਹੁਣ ਅਸੀਂ ਕਰੀ,
ਹੈਂ, ਹਾਂ,
ਨਹੀਂ ਤਾਂ ਇਹਨਾਂ ਦਾ ਕਣ ਖੱਡੇ ਲੱਗ ਜਾਣਾ।
ਆ ਲੈ ਠੀਕ ਆ। ਆਦਾ ਬਾਈ ਕੁਛ ਵੀ ਨਹੀਂ ਸੁਣਦਾ ਹੈਗਾ ਅੰਦਰ। ਹਾਂ ਚੱਲੇ। ਅੱਛਾ, thank you ਬਾਈ, ਤੁਸੀਂ ਗੇੜਾ ਮਾਰ ਕੇ ਚੱਲੇ। ਵੀ ਆਈ ਪੀ ਕੋਟੇ ਦੇ ਬੰਦੇ ਆ ਬਾਈ ਇਹ। ਹੈਂ ਹੈਂ, ਉਹ ਹਾਂ, WhatsApp ਪਰ ਹੁਣੀ ਭੇਜੀ, ਪਹਿਲਾਂ ਭੇਜ।
ਇਹ ਆਦਤ ਪਾਉਂਦੇ ਆ ਬਈ, ਇਹ ਆਦਤ ਪਾਉਂਦੇ ਗੇੜੇ ਦੀ, ਇੱਧਰ ਨੂੰ ਵੀ ਬਾਟਰ ਪੈਰੀ ਲੱਗ ਜਾਵੇ, ਜਦੋਂ ਕੰਮ ਚੱਲ ਪੈਣਾ ਨਾ ਫੇਰ ਨਹੀਂ ਅਗਲਾ ਕਹੀ ਜਾਣਾ ਇੰਨੀ ਦੂਰ ਕਿੱਥੇ ਜਾਓਗੇ।
ਹੈਂ, ਹਾਂ
ਫੇਰ ਜੇ ਹੁਣ ਤੇ ਹੌਲੀ ਹੌਲੀ ਗੇੜਾ ਵੱਜੀ ਜਾਂਦਾ, ਫੇਰ ਪੈਰੀ ਲੱਗ ਜਾਂਦੀ ਬਾਟ, ਫਿਰ ਕਹਿੰਦਾ ਚੱਲ ਉੱਧਰ ਹੀ ਮਾਰਿਆ ਹੁੰਦਾ ਗੇੜਾ।
ਹਾਂ ਹਾਂ, ਆਪਣੇ ਸਾਡੇ ਤਾਂ ਬਾਈ ਰੋਜ਼ ਦੀ ਲੱਗੀ ਵੀ ਆ।
ਹਾਂ,
ਮੈਂ ਕਿਹਾ ਨਵਾਂ ਵੈਸੇ ਜਸ਼ਨ ਵੀ ਆਉਂਦਾ ਇੱਧਰ, ਜਸ਼ਨ ਦੇ ਖੇਤ ਗਾਂ, ਪਰ ਚਾਹੇ ਘੱਟ ਆਉਂਦਾ, ਆਉਂਦਾ ਤਾਂ ਹੈਗਾ।
ਜਸ਼ਨ ਵੀ ਘੱਟੇ ਆਉਂਦਾ, ਇਹ ਡੈਕ ਦੇ ਹਿਸਾਬ ਨਾਲ ਲਾਇਆ ਕਰਦਾ, ਗੀਤ ਗੂਤ ਜੇ ਸੁਣਦਾ ਉਹ ਗੱਲਾਂ ਨਹੀਂ ਆ ਸਕਦਾ ਇਹ।
ਕੁੱਕੀ ਵਾਲਾ ਲਾ ਕੇ ਆਉਂਦਾ ਡੈਕ
ਹਾਂ, ਉਹ ਦੇਖਣਾ ਨਾ ਉਹਦੇ ਵਿੱਚ ਇੱਕ ਜਨਾਨੀ ਕਹਿੰਦੀ ਹਾਏ ਸਮਝ ਗਿਆ ਉਹ ਕੰਮ ਹੋਦਾ।
ਹੈਂ। ਹਾਂ, ਇਹੀ ਫੋਟੋ ਲੱਗੀ ਵੀ ਆ ਮੇਰੀ। ਠੀਕ ਆ।
ਭਾਣੇ ਨਾਲ ਕੋਈ ਗੱਲ ਕਰ ਹਾਂ ਉਹਦਾ ਜਾਂ ਖੜ ਕੇ।
ਤੇ ਹਾਂ ਬਾਈ, ਤੇਰਾ ਦੱਸ।
ਉਹ ਭਾਈ ਪ- ਤੇਰਾ ਫੋਨ ਵਾ ਆ ਗਿਆ,
ਹਾਂ ਬਾਈ,
ਹਾਂ,
ਪਤਾ ਨਹੀਂ ਕਿਹੜਾ ਆ ਗਿਆ।
ਮੈਨੂੰ ਉਹ ਦੱਸ, ਆਹ ਪੀੜੀ
ਇਹ ਸਾਰੇ ਉਹਦੇ ਚੱਲਣਾ ਸਾਰੇ ਜਣ।
ਹੈਂ।
ਇਹੋ ਜਿਹੇ ਨਿਆਣੇ ਵੀ ਆਉਂਦੇ ਸਾਡੇ ਕੋਲ ਛੋਟੇ ਵੀ, ਸਾਰਿਆਂ ਦਾ
ਹਾਂ ਮੈਂ
ਹਾਂ
ਬੰਦੋਬਸਤ ਕਰਨਾ ਪੈਂਦਾ ਸਾਨੂੰ।
ਕਰਿਆ ਤਾਂ ਹੈਗਾ ਤਾਂ ਬਿਜੀ
ਠੀਕ ਆ, ਠੀਕ ਆ, ਠੀਕ ਆ, ਠੀਕ ਆ।
ਹੋਰ ਫਿਰ
ਚੱਲ ਰਿਹਾ ਤੇਰਾ ਫੋਨ।
ਵਧੀਆ ਜੋ ਟਾਈਮ ਲੰਘ ਰਿਹਾ ਬਾਈ।
ਪਾਣੀ ਲੱਗ ਲਿਆ?
ਪਾਣੀ ਦੇ ਲਾ, ਅੱਜ ਪੰਜ ਦਿਨ ਹੋ ਗਏ ਬਾਈ ਕਣਕ ਨੂੰ ਲਾਈ ਨੂੰ, ਖੜੀ ਆ।
ਵਧੀਆ ਵਧੀਆ ਵਧੀਆ। ਹਾਲੇ ਦੋ ਤਰੀਕ ਨੂੰ ਸਹਿਮੀ, ਪਹਿਲੇ ਇੱਕ ਦਿਨ ਦੱਸਣ ਲੱਗ ਗਿਆ, ਹੁਣ ਤਿੰਨ ਦਿਨ ਦੱਸਣ ਲੱਗ ਗਿਆ ਫੇਰ ਇਹ।
ਤੇ ਉਹ ਚੱਲੇ ਉਹ ਤੇ ਬਾਈ ਜਿੱਦਣ ਤੈਂ ਲਾਇਆ ਬਹੁਤ ਦੂਏ ਦਿਨ ਫਿਰ।
ਹਾਂ, ਵਧੀਆ ਰਹੇ। ਹੁਣ ਤਾਂ ਲਾਈਟ ਵੀ ਬਥੇਰੀ ਆ ਉਦਣ ਦੀ, ਭੱਜੋ ਨਹੀਂ ਹੈਗੀ ਮੁੜ ਕੇ।
ਹਾਂ, ਤੇਰਾ ਲੱਗਿਆ ਦੋ ਤਿੰਨ ਦਿਨ ਚ, ਪਰ ਅਸੀਂ ਤਾਂ ਇੱਕ ਦਿਨ ਚ।
ਹਾਂ, ਹੁਣ ਲਾਈਟ ਵੀ ਜ਼ਿਆਦਾ ਆਉਣ ਲੱਗ ਗਈ ਨਾ, ਉਹਦੇ ਕਰਕੇ ਹੁਣ ਪਾਣੀ ਸਾਰਿਆਂ ਨੇ ਬੰਦ ਕਰਤਾ। ਹਰੇਕ ਹੀ ਦੇਖਦਾ, ਨੈੱਟ ਦੇਖਦਾ, ਲੱਗਾ ਵੀ ਦੋ ਤਰੀਕ ਦੇਖ ਲਈ ਹੈ, ਨਹੀਂ ਗਿਰ ਜੂਗੇ ਕਣਕ।
ਹੂੰ ਬਾਈ, ਤੁਸੀਂ ਲਾਤਾ ਪਾਣੀ ਕਣਕ ਨੂੰ ਮੰਡ ਚ?
ਪਾਪਾ ਜੀ ਅੱਜ ਕਹਿੰਦੇ ਤੇ ਛੱਡਣ ਨੂੰ, ਇਹ ਜਿਹੜੇ ਦਿਖੇ ਨਹੀਂ ਹੈਗੇ ਸਵੇਰ ਦੇ ਇੱਧਰ ਖਬਰ ਛੱਡੀਓ ਬੈਠੇ ਹੋਣੇ ਆ।
ਹੋ ਸਕਦਾ, ਹੋ ਸਕਦਾ। ਠੀਕ ਨੀ।
ਜਿਹੜੀ ਆਹ ਗੱਡੀ ਲੱਗੀ ਵੀ ਹੈ, ਇਹ ਤਾਂ ਨਿਸ਼ਾਨੀਆਂ ਲਾਈਆਂ ਮੈਨੂੰ ਵੀ ਇੱਥੇ ਇੱਥੇ ਲੱਗੀ ਵੀ ਹੈ,
ਇਹ
ਇਹ ਪਹਿਲਾਂ ਹੀ ਆ ਬਾਈ, ਪਹਿਲਾਂ ਤਾਂ ਦੀ ਗੱਡੀ ਲਗਾਈ ਆ।
ਜ਼ਿਆਦਾ ਆਈ ਜੱਦੀ ਪਿੱਛੇ ਤੇ
ਆਏਂ ਘੁੱਗੂ ਜੇ ਪਾ ਕੇ ਹੈ।
ਇਹ ਕੋਈ ਲੱਗਦਾ ਜਿਕਣਾ ਕੋਈ ਤਾਰਾਂ ਤੂਰਾਂ ਵਿੱਚ ਕਿਤੇ ਫਸੀ ਹੋਊਗੀ ਇੱਕੋ ਜਗ੍ਹਾ।
ਮੰਨ ਕੇ ਚੱਲ ਵੀ ਚਾਹੇ ਕੰਡਾ ਤਾਰ ਦੀਆਂ ਆਈਆਂ, ਇੰਨੀ ਇੰਨੀ ਦੂਰੇ ਹੁੰਦੀ ਐ।
ਹਾਂ, ਕੁਛ ਹੈ ਜਗਾੜ ਕਿਤੇ।
ਠੀਕ ਨੀ।
ਜਿਹੜੀ ਆਹ ਸਾਰੂ ਚ ਘੁੰਮ ਗਈ ਨਾ ਆਹ ਚੀਜ਼, ਇਹ ਕੁਛ ਹੋਰ ਹੀ ਲੱਗਦੀ ਵੀ ਜਿਕਣ ਹੱਥ ਕਰੀ ਹੁੰਦੀ ਹੈ।
ਹੂੰ
ਵੀ ਮਤਲਬ ਪਹਿਲਾਂ ਅੱਗੇ ਨੂੰ ਤੋਰੀ ਹੋਣੀ ਆ ਨਾ, ਫਿਰ ਤੁਣਕ ਹੋ ਗਈ ਹੋਣੀ ਥੋੜੀ ਉੱਪਰ ਨੂੰ ਹੋ ਗਈ ਹੋਣੀ ਜਾਂ ਪਿੱਛੇ ਨੂੰ ਥੋੜੀ ਢਿੱਲੀ ਹੋ ਗਈ ਥੱਲੇ ਜਾਂ ਇੱਕਣੇ ਕੁਛ ਮੈਨੂੰ ਲੱਗਦਾ।
ਨਹੀਂ, ਹਾਂ ਹੂੰ, ਚੱਲ ਇਹਨਾਂ ਕੋਲ ਸਹੀ ਸਲਾਮਤ ਰਹੇ ਉਹੀ ਬਹੁਤ ਹੈ।
ਬਸ ਲੱਗ ਲਈ ਇੱਕ ਵਾਰ ਤਾਂ ਮੂਹਰੇ ਤੇ, ਬਾਕੀ ਹੁਣ ਦੇਖਦੇ ਆ ਅੱਗੇ।
ਅੱਛਾ।
ਚੱਲ ਹੁਣ ਕਿਆ ਲੱਗਣੀ, ਉਹ ਪਹਿਲਾਂ ਪਹਿਲਾਂ ਹੁੰਦਾ, ਪਹਿਲਾਂ ਗੈਸ ਨਹੀਂ ਰਹਿੰਦਾ ਹੈਗਾ ਚੀਜ਼ ਦਾ, ਸਮਝਿਆ? ਹੁਣ ਫਿਰ ਗੈਸ ਜਿਹਾ ਆ ਜਾਂਦਾ।
ਹਾਂ
ਉਹ ਇੱਕ ਬੰਦਾ ਇੱਕ ਨੇ ਗੱਡੀ ਪਹਿਲਾਂ ਚਲਾਉਂਦਾ, ਖਾ ਦੇ ਪੁਰਾਣੀ ਤੇ ਉਹਦੇ ਕੋਲ ਆਪਣੀ।
ਹਾਂ
ਹੁਣ ਜਿੱਥੇ ਕਈ ਵਾਰ ਨਾ ਡਿੱਕਾ ਹੁੰਦਾ, ਹੁਣ ਸਾਡੇ ਸਮਝ ਲੈ ਡਿੱਕਾ ਹੀ ਹੈ ਜਿਸ ਤੇ ਅੰਦਰ ਗੱਡੀ ਵਾੜਨੀ ਹੈ।
ਹਾਂ
ਉਹ ਬੰਦੇ ਨੇ ਗੈਸ ਆਪਣੇ ਸਟੀਅਰਿੰਗ ਦਾ ਲਾਇਆ ਦਾ ਵੀ ਆਹ ਵਿੱਚ ਨੇ ਸਟੀਅਰਿੰਗ ਦੇ ਕਈ ਡਿਜ਼ਾਈਨ ਜਿਹੇ ਪਾਏ ਹੋਏ ਵੀ ਆਹ ਡਿਜ਼ਾਈਨ ਦਾ ਮੇਰਾ ਉਰੇ ਆ ਜਾਂਦਾ, ਮੁੜ ਕੇ ਗੱਡੀ ਅੰਦਰ ਚਲੀ ਜਾਂਦੀ ਹੈ।
ਹਾਂ ਹਾਂ
ਉਹਨਾਂ ਉੱਕਣੇ ਗੱਡੀ ਉੱਥੇ ਕਰਨਾ ਸਟੀਅਰਿੰਗ, ਗੱਡੀ ਅੰਦਰ ਚਲੀ ਜਾਣਾ।
ਹਾਂ
ਮੁੜ ਕੇ ਉਹ ਕਿਤੇ ਸਰਵਿਸ ਕਰਾ ਕੇ ਲਿਆ, ਉਹਨਾਂ ਅਲਾਈਨਮੈਂਟ ਸਾਰਾ ਉਹ ਕਰਤਾ, ਉਹ ਜਿਹੜਾ ਨਿਸ਼ਾਨ ਤਾਂ ਉਹ ਮਾੜਾ ਮੋਟਾ ਹਿੱਲ ਗਿਆ।
ਹਾਂ ਆ ਤੇਰੇ।
ਵਾਹ ਕੇ ਉਹੀ ਨਿਸ਼ਾਨ ਦੇ ਹਿਸਾਬ ਨਾਲ ਅੰਦਰ ਵਾੜਨ ਲੱਗਾ, ਗੱਡੀ ਥੰਮ ਲਗਾ ਮਾਰੀ ਜਾਵੇ। ਵੀ ਇਹ ਚੀਜ਼ ਹੈ ਗੈਸ, ਜਿਹੜਾ ਬੰਦਾ ਚਲਾਉਣ ਲੱਗ ਜਾਂਦਾ ਉਹਨੂੰ ਗੈਸ ਜਾਂਦਾ ਵੀ ਇੱਥੇ ਦੀ ਗੱਡੀ ਚੱਲਦੀ ਮੇਰੀ, ਸਮਝਿਆ
ਹੂੰ ਗੱਲ ਪੱਕੀ ਹੈ, ਗੱਲ ਇਹ ਹੈ ਟਿਕਾਣੇ ਵਾਲੀ। ਪਰ ਜਿੱਕਣਾ ਹੁਣ ਸਾਡੀ ਗੱਡੀ ਆ, ਅਸੀਂ ਧਰਤੀ ਪਰ ਦੇਖ ਕੇ ਚੱਲਦੇ ਵੀ ਬੜਾ ਟੋਆ ਤਾਂ ਨਹੀਂ।
ਯਾਰ? ਤੂੰ ਵੀ ਇਹੀ ਚੀਜ਼ ਹੈ। ਹੁਣ ਜਿਹੜੇ ਗੰਨਾ ਲੈ ਕੇ ਜਾਂਦੇ ਆ, ਅਸੀਂ ਕਦੇ ਹੁਣ ਟਰੈਕਟਰ ਚਲਾਉਣਾ ਸੀ ਤਾਰਾਂ ਦੇਖਦੇ ਵੀ ਤਾਰਾਂ ਵੱਜੂਗੀਆਂ। ਗੰਨੇ ਵਾਲਿਆਂ ਨੂੰ ਉੱਪਰ ਤਾਰਾਂ ਦੇਖਣੀਆਂ, ਟਰੱਕ ਵਾਲਿਆਂ ਨੇ ਤਾਂ ਤਾਰਾਂ ਦੇਖਣੀਆਂ, ਸਾਡੇ ਤਾਰਾਂ ਦੇ ਫਸ ਜੂਗੀਆਂ। ਜਿਹੜੀ ਜਿਹੀ ਜਿਹੀ ਅਗਲੇ ਨੂੰ ਚੀਜ਼ ਆ, ਉਹਨੂੰ ਉਹੀ ਚੀਜ਼ ਦੇਖਣੀ ਹੈ, ਸਮਝਿਆ?
ਹਾਂ, ਗੱਲ ਪੱਕੀ ਹੈ, ਸਹੀ ਗੱਲ ਆ।
ਹੁਣ ਟਰੱਕ ਵਾਲੇ ਦਾ ਮੂਹਰੇ ਜ਼ਿਆਦਾ ਨਹੀਂ ਦੇਖਣਾ ਹੈਗਾ, ਉਹ ਤਾਂ ਬੈਠੇ ਹੀ ਮੂਹਰੇ ਸਾਰਾ ਕੁਛ।
ਆ ਹੈਲਟੀ ਵਾਲਿਆਂ ਨੂੰ ਦੇਖ ਲੈ ਬਾਈ ਅੰਦਰ ਕੰਧਾਂ।
ਵੀ ਯਾਰ ਇਹਨਾਂ ਤਾਂ ਹੁਣ ਢੇੜਨੀ ਹੀ ਹੈ, ਉਹਦਾ ਕੰਮ ਹੈ ਪੈਪ ਵੀ ਦੇ ਲੈ ਜਿਹੜੇ ਪਾਉਣੇ ਆ ਚਾਰ ਇੰਚੀ ਵਿੱਚ ਨੂੰ।
ਹੂੰ।
ਸਮਝਿਆ? ਇਹਨਾਂ ਤਾਂ ਢੇੜ ਨਹੀਂ ਹੈ।
ਚੱਲ ਕੰਮ ਸੌਖਾ ਹੋ ਗਿਆ ਨਾ।
ਹਾਂ, ਕੰਮ ਸੌਖਾ ਹੋ ਗਿਆ।
ਠੀਕ ਨੀ।
ਜੇ ਪਹਿਲਾਂ ਪਤਾ ਹੁੰਦਾ ਕੁਛ ਮਾੜਾ ਮੋਟਾ ਹੀ ਪਾ ਸਕਦੇ, ਹੁਣ ਗੈਸ ਦੇ ਦੇਣਾ।
ਆ ਪਿੱਛੇ ਸਰੋਂ ਪਰ ਵੀ ਕਰਤੀ ਸਪਰੇ।
ਉਹ ਤਾਂ ਨਹੀਂ ਚਾਰ ਇੰਚੀ ਤੋਂ ਬਾਅਦ ਤਾਂ ਕੋਈ ਵੀ ਕੱਢ ਰਿਹਾ ਗਲੀ ਉਹ ਗਲੀ ਉਹ
ਸਰੋਂ ਮੁੜ ਕਰ ਉਹ
ਉਹ ਤਾਂ
ਕੱਢ ਰਿਹਾ ਇੱਕ
ਭਾਈ ਗੱਡੀ ਹੈ, ਉਹ ਗੱਡੀ ਥੱਲੇ।
ਉਹ ਦੇ ਹੇਠਾਂ ਕਰਤੀ ਉਹ ਦੇ।
ਉਹ ਇੱਥੇ ਕੱਢੀ ਆ ਇੱਕ ਪੂਰੀ ਕੰਧ ਤਾਂ ਨਹੀਂ ਪਾੜੀ ਹੈਗੀ।
ਹਾਂ, ਐਨਾ ਨਹੀਂ ਨਹੀਂ, ਉਹ ਤਾਂ ਹੁਣ ਕਟਰ ਗਿਆ, ਜਿਹੜੀ ਧੀਰੀ ਬਾਦੀ, ਉਹ ਬਹੁਤ ਕਾਲਾ ਕੰਮ ਹੋ ਗਿਆ।
ਨਹੀਂ। ਹਾਂ, ਚਲੋ ਬਾਈ ਇੱਧਰ ਚੱਲ।
ਆਪਾਂ ਨੇ ਕੰਮ ਕਰਿਆ ਤਾਂ ਲੋਟ ਆ ਗਿਆ।
ਹਾਂ ਲੋਟ।
ਦੇਖੀ ਤੁਸੀਂ ਵੀ ਕੋਈ ਗੁਪਤ ਕਰਕੇ ਕੰਮ।
ਅਸੀਂ ਤਾਂ ਪੈਪ ਆ ਗਏ ਤੋਰੇ।
ਅੱਛਾ।
ਹਾਂ, ਬਾਕੀ ਦੇਖਦੇ ਆ, ਨੀਲਾ ਕਰਿਆ ਤਾਂ ਪਹਿਲਾਂ ਪੈਪ ਘਟਾਇਆ ਹੈ,
ਜਾਂ ਤਾਰਾਂ ਪਾਉਂਗਾ ਜਾਂ ਤਾਰਾਂ ਪਾਉਂਗਾ ਜਦ ਪਤਾ ਲੱਗਣਾ।
ਬਾਕੀ ਤਾਰਾ ਪਾਉਂਗੇ ਵੀ ਘੱਟ ਸਮਾਨ ਪਊਗਾ, ਇਹ ਨਹੀਂ ਪਤਾ ਕਿ ਨਹੀਂ ਵੱਧੇ ਵਧਣਾ ਸੀ।
ਚੱਲ।
ਪੈਪ ਅਸੀਂ ਇੱਕ ਇਹ ਹੈ ਵੀ ਇੱਕ ਇੱਕ ਤਾਂ ਤਾਰ ਹੁੰਦੀ ਇੱਕ ਜਗ੍ਹਾ ਨੂੰ ਪੈਣੀ, ਅਸੀਂ ਜਿੱਧਰ ਨੂੰ ਮਰਜ਼ੀ ਤਾਰਾਂ ਪਾ ਲੈ, ਚਾਰੇ ਪਾਸੇ ਖੁੱਲੀ ਛੱਡਿਆ ਪਿਆ ਕਰਨਾ।
ਹਾਂ।
ਅੱਛਾ, ਉੱਪਰ ਤਾਂ ਚਾਰਾਂ ਸਾਈਡ ਨੂੰ ਪੁਆਇੰਟ ਤਾਰ ਤੇ।
ਹਾਂ, ਪੈਪ ਹੀ ਪੈਪ ਤਾਰ ਤੇ ਅਸੀਂ।
ਚੱਲ ਠੀਕ ਆ ਬਾਈ, ਫਿਰ ਤੁਸੀਂ ਇੰਜੀਨੀਅਰ ਪੁਰਾਣੇ ਆ।
ਯਾਰ ਐਂ ਤਾਂ ਅਸੀਂ ਕੰਮ ਕਰੇ ਵੇ ਆ।
ਠੀਕ ਨੀ।
ਚਾਈਨਾ ਹੀ ਅਸੀਂ ਟੈਂਟ ਨਹੀਂ ਲਾਇਆ ਹੈਗਾ, ਪਹਿਲਾਂ ਅਸੀਂ ਕਨਾਤਾਂ ਲਾਉਂਦੇ ਸੀ ਜਿਹੜੀਆਂ ਡੰਡੇ ਵਾਲੇ ਹੁੰਦੇ ਤੇ ਬੱਲੇ ਬੱਲੇ ਕਰਦੇ ਯਾਦ ਹੋਇਆ, ਰੱਸੇ ਬੰਨ ਲੈਣੇ ਥੱਲੇ ਤੇ ਚੌਕਾਂ ਜੀ ਵਾਲੇ ਖੜੇ ਕਰਦੇ ਡੰਡੇ ਉੱਪਰ, ਜਦ ਉਹ ਲਾਏ ਭਾਈ, ਅਸੀਂ ਦੂਏ ਪੈਰ ਨਹੀਂ ਲਾਏ ਹੈਗੇ।
ਹਾਂ, ਉਹ ਤਾਂ ਜ਼ਿਆਦਾ ਬਲਜੀਤ ਭੈਣ ਦੇ ਵਿਆਹ ਨੂੰ ਅਸੀਂ ਟੈਂਟ ਲਿਆਂਦੇ ਵੇ। ਹਾਂ, ਸਹੀ ਗੱਲ ਆ। ਚਲੋ ਬਾਈ, ਚੱਲ ਰਿਹਾ ਕੰਮ।